ਆਹ ਦੇਖ ਸਕਦੇ ਤੁਸੀਂ ਗੁਰੂ ਨਾਨਕ ਹਸਪੀਟਲ ਦੇ ਵਿੱਚ rickshaw ਵੇਖੋ ਜੀ ਕਿੱਥੋਂ ਆ ਰਿਹਾ। ਆਹ ਦੇਖੋ ਜੀ।
ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪੀਟਲ ਦੇ ਅੰਦਰ ਰਕਸ਼ੇ ਉੱਤੇ ਦਵਾਈਆਂ ਲੱਦ ਕੇ ਦੁਕਾਨ ਉੱਤੇ ਸਪਲਾਈ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ, ਇਹ ਲਾਈਵ ਤਸਵੀਰਾਂ ਨੇ। ਇਹ ਐਮਰਜੈਂਸੀ ਵਾਰਡ, ਸਰਜੀਕਲ ਵਾਰਡ ਦੇ ਬਿਲਕੁਲ ਲਾਗੇ ਦੀ ਇਹ ਵਾਰਡ ਹੈ, ਜਿਸ ਤੋਂ ਦਵਾਈਆਂ ਚੱਕ ਕੇ ਰਕਸ਼ੇ ਦੇ ਉੱਤੇ ਰੱਖੀਆਂ ਜਾ ਰਹੀਆਂ। ਪੂਰੀ ਵੀਡੀਓ ਵੀ ਸਾਡੇ ਕੋਲ ਬਕਾਇਦਾ ਹੈ, ਸਬੂਤ ਦੇ ਤੌਰ ਤੇ ਗੱਲ ਕਰ ਰਹੇ ਹਾਂ।
ਹਸਪਤਾਲ ਦੇ ਸਟਾਫ ਅਤੇ ਮਰੀਜ਼ਾਂ ਦੇ ਉਸ ਵਕਤ ਹੋਸ਼ ਫਾਕਤਾ ਹੋ ਗਏ ਜਦੋਂ ਇੱਕ rickshaw ਚਾਲਕ ਖਾਲੀ ਰਿਕਸ਼ਾ ਲੈ ਕੇ ਹਸਪਤਾਲ ਦੇ ਅੰਦਰ ਵੜ ਗਿਆ। ਇਹੀ ਨਹੀਂ, ਕਈ ਮੰਜ਼ਲਾਂ ਉੱਪਰ rickshaw ਚੜਾਇਆ ਜਾਂਦਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਗਿਆ। ਸੋਚ ਰਿਹਾ ਸੀ ਕਿ ਕਾਰਨ ਕੀ ਹੋਵੇਗਾ, ਅਜਿਹਾ ਇਸ ਵਿਅਕਤੀ ਦੇ ਵੱਲੋਂ ਕੀ ਕੀਤਾ ਹੋਵੇਗਾ। ਨਾ ਹੀ ਰਿਕਸ਼ੇ ਦੇ ਉੱਤੇ ਕੋਈ ਮਰੀਜ਼ ਸਵਾਰ ਸੀ ਤੇ ਨਾ ਹੀ ਇਸ rickshaw ਚਾਲਕ ਦੇ ਨਾਲ ਕੋਈ ਵਿਅਕਤੀ ਸੀ। ਭਲਾ ਇਸ ਤਰ੍ਹਾਂ ਉਸ ਦੇ ਵੱਲੋਂ ਕਿਉਂ ਕੀਤਾ ਗਿਆ? ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇੱਕ ਵਾਰ ਜ਼ਰਾ ਤੁਸੀਂ ਵੀ ਸੁਣੋ ਇਸ ਚਾਲਕ ਦੀ ਜ਼ੁਬਾਨੀ ਕਿ ਉਸ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ।
ਲਖਬੀਰ ਸਿੰਘ, ਮੈਡੀਕਲ ਜਾਣੀ ਦਵਾਈਆਂ ਜੀ।
ਤੇ ਬਾਈ, ਕਿਹੜੀ ਜਗ੍ਹਾ ਤੇ ਤੁਸੀਂ ਲੈ ਕੇ rickshaw ਤੇ ਕਿੱਥੇ?
ਇਹ ਲੈ ਕੇ ਆਏ ਮੁੰਡੇ।
ਜੀ, ਮੈਡੀਕਲ ਕਾਲਜ ਕੋਈ ਆਪਣੇ ਹਸਪੀਟਲ ਦੀ ਕੋਈ ਵੈਨ ਵੂਨ ਨਹੀਂ ਹੈਗੀ ਜਿਸ ਤੇ?
ਇਹ ਇਹ IT centre ਨਾਲ ਹੀ ਥੱਲੇ ਆ।
ਨਹੀਂ, rickshaw ਅਲਾਊਡ ਹੈਗਾ ਅੰਦਰ ਹਸਪੀਟਲ ਦੇ?
ਇਹ ਪਤਾ ਨਹੀਂ, ਪੁੱਛ ਲੈਣਾ ਮੁੰਡੇ ਨੂੰ।
ਨਹੀਂ ਨਹੀਂ, ਇੱਕ ਹਸਪੀਟਲ ਦੇ ਅੰਦਰ rickshaw ਲਿਆਂਦਾ ਗਿਆ ਤੁਹਾਡੇ ਵੱਲੋਂ।
ਇੱਕ ਮੁੰਡੇ ਨੂੰ ਪੁੱਛ, ਇੱਕ ਮੁੰਡੇ ਨੂੰ ਪੁੱਛ ਲਿਓ ਮੁੰਡੇ ਨੂੰ।
ਸਿੰਘ ਜੀ।
ਹਾਂਜੀ।
ਕਿੱਥੇ ਲਿਆਂਦਾ rickshaw ਤੁਸੀਂ?
ਮਜੀਠਾ ਰੋਡ ਤੋਂ।
ਨਹੀਂ ਨਹੀਂ
ਨਹੀਂ ਨਹੀਂ, ਇਹ ਕਿਹੜੀ ਜਗ੍ਹਾ ਤੇ ਲੈ ਕੇ ਆਏ ਤੁਸੀਂ?
ਅਸੀਂ ਜੀ ਇੱਥੋਂ ਹਸਪਤਾਲੋਂ ਆਏ ਹਾਂ।
ਨਹੀਂ, ਤੁਸੀਂ ਅੰਦਰ ਲਿਆਂਦਾ।
ਇਸ ਟਾਈਮ ਕਿਹੜੀ ਜਗ੍ਹਾ ਤੇ ਲੈ ਕੇ ਆਏ ਹੋ ਇਹ rickshaw ਤੁਸੀਂ?
ਅਸੀਂ ਇੱਥੇ ਗੁਰੂ ਨਾਨਕ ਹਸਪਤਾਲ।
ਅੱਛਾ, ਇਹ ਕੀ ਕਰ ਰਹੇ ਹੋ ਤੇ ਗੁਰੂ ਨਾਨਕ ਹਸਪਤਾਲ?
ਇਹ ਦਵਾਈ ਲੈਣ ਆਏ।
ਦਵਾਈ ਕਿੱਥੇ ਜਾਣੀ ਹੈ?
ਇਹ ਇੱਥੇ ਮਗਰ ਦੀ ਸਾਈਡ 'ਤੇ।
ਮਗਰਲੀ ਸਾਈਡ ਕਿੱਥੇ ਜਾਣੀ ਹੈ?
ਕਿਹੜੀ ਕਿਹੜੀ ਜਗ੍ਹਾ
ਕਿਹੜੀ ਜਗ੍ਹਾ?
ਇਹੋ ਹੀ ਆ, ਦੂਜੀ ਨਹੀਂ ਆ ਦਵਾਈ ਕੀ।
ਕਿਸੇ ਹਸਪੀਟਲ 'ਚ ਖੜਨੀ ਜਾਂ ਦੁਕਾਨ ਤੇ ਖੜਨੀ ਹੈ?
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਇਸ ਤੋਂ ਪਹਿਲੇ ਵੀ ਤੁਸੀਂ rickshaw ਲੈ ਕੇ ਆਏ ਹੋ?
ਹਸਪਤਾਲ ਹੀ। ਨਹੀਂ ਜੀ, ਅੱਜ ਹੀ ਆਇਆ ਜੀ।
ਤੇ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਹਸਪੀਟਲ ਦੇ ਅੰਦਰ rickshaw ਲਿਆਂਦਾ?
ਨਹੀਂ ਨਹੀਂ, ਉਹ ਨਾਲ ਆਪ ਆ ਨਾ।
ਭਾਈ, ਮੈਡੀਕਲ ਜਾਣੀ ਦਵਾਈਆਂ, ਮੈਡੀਕਲ ਕਾਲਜ ਜਾਣੀ ਦਵਾਈਆਂ।
ਨਾਲ ਆਪ।